ਭਿੰਦਰ ਸਿੰਘ ਨੇ ਜੀ ਖੋਦੇ ਪੇਟ ਦੇ ਰਹਿਣ ਵਾਲੇ ਆਰਟੀਪੀਪੀ ਵਿੱਚ ਐਸਆਈ ਜੀ ਤੇ ਭੱਤੀ ਸੀ ਗਏ ਜੇ ਕੋਈ ਫਿਜ਼ੀਕਲ ਉੱਤੇ ਪ੍ਰੋਬਲਮ ਕਰਕੇ ਉੱਤੇ ਬੈਠਾ ਹੋਇਆ ਤੇ ਉਹ ਆਪਣਾ ਆਈਡੀਬੀਪੀ ਦੇ ਜਵਾਨ ਲੈ ਕੇ ਆਏ ਇੱਥੇ ਸਰਕਾਰੀ ਸਿਮਾਨਾ ਨਾਮ ਦਾ ਸਿਸ਼ਕਾਰ ਕਰਦਾ ਮੇਰਾ ਨਾਮ ਐਸਆਈ ਜੀ ਡੀ ਭੁਵਿੰਦਰ ਸਿੰਘ ਹਾਂਜੀ ਅਸੀਂ ਮਤਲਬ ਇਹ ਮੇਰੇ ਨਾਲ ਐਸਆਈ ਜੀ ਡੀ ਭੁਵਿੰਦਰ ਸਿੰਘ ਮੇਰੇ ਨਾਲ ਮੇਰੀ ਕੰਪਨੀ ਦੀ ਡਿਊਟੀ ਕਰ ਰਿਹਾ ਸੀਗਾ ਕਿਹੜੀ ਜਗ੍ਹਾ ਸਰ ਇਹ ਜਗਾ ਸਾਡੀ ਆਈਟੀਵੀਪੀ ਬਸਟ ਬਟਲਿਅਨ ਐਜੂ ਕੈਂਪ ਪਰ ਅਸੀਂ ਰਹਿ ਰਹੀ ਰਹਿ ਰਹੇ ਸੀਗੇ ਲੋਹੇਰਪੁਰ 9ਥ ਬਟਲਿਅਨ ਦੇ ਕੈਂਪ ਵਿੱਚ ਤੇ ਸਵੇਰ ਦੇ ਟਾਈਮ ਮਾਰਨਿੰਗ ਟਾਈਮ ਜਿੱਦਾਂ ਆਰਮਸ ਟੂਲ ਔਜ ਦੇ ਵਿੱਚ ਫੋਰਸ ਦੇ ਵਿੱਚ ਪੀਟੀ ਦਾ ਰਹਿੰਦਾ ਤੇ 6 ਵਜੇ ਤੋਂ ਪੀਟੀ ਸ਼ੁਰੂ ਸੀਗੀ ਤੇ 7 ਵਜੇ ਦੇ ਕਰੀਬ ਇਹਨਾਂ ਨੇ ਟਾਈਮ ਵੇਖਿਆ ਘੜੀ ਤੇ ਮੇਰੇ ਨਾਲ ਘੁੰਮਦੇ ਸੀਗੇ ਤੇ ਕਹਿੰਦੇ ਵੀ ਸਰ 7 ਵਜੇ ਪੀਟੀ ਆਫ ਹੋ ਗਈ ਤਾਂ ਆਪਾਂ ਕਮਰੇ ਚੱਲੀਏ ਤੇ ਜਿਵੇਂ ਪਿੱਛੇ ਮੁੜਿਆ ਤੇ ਇਹਨਾਂ ਨੇ ਕਿਹਾ ਜੀ ਮੈਨੂੰ ਚੱਕ ਸਰ ਚੱਕਰ ਇੰਨਾ ਹੀ ਕਹਿਣਾ ਤੇ ਥੱਲੇ ਡਿੱਗ ਪਿਆ ਅਸੀਂ ਸਿੱਧੇ ਕੀਤੇ ਹਸਪੀਟਲ ਲੈ ਗਏ ਆ ਉੱਥੋਂ ਫਿਰ ਵੱਡੇ ਹਸਪਤਲ ਲੈ ਗਏ ਆ ਤੇ ਫਿਰ ਬੋਲੇ ਨੇ ਸਰ ਡਾਕਟਰਾਂ ਨੂੰ ਕੀ ਕਾਰਨ ਦੱਸਿਆ ਗਿਆ ਰਹਿ ਮਾਉ ਡਾਕਟਰ ਵੱਲੋਂ ਤਾਂ ਅਜੇ ਤੱਕ ਹਾਰਟ ਅਟੈਕ ਦਾ ਹੀ ਕਾਰਨ ਦੱਸਿਆ ਗਿਆ ਹਾਂਜੀ ਬਾਕੀ ਜੋ ਪੀਐਮ ਰਿਪੋਰਟ ਆਏਗੀ ਉਹ 1 ਮਹੀਨਾ ਬਾਅਦ ਆਉਂਦੀ ਹੈ ਉਹ ਘਰ ਹੀ ਆਏਗੀ ਸਿੱਧੀ ਕਿਵੇਂ ਕੀ ਇਹਨੂੰ ਦਿੱਤੀ ਜਾਏ ਕਿਵੇਂ ਦੀ ਡਿਊਟੀ ਨੂੰ ਭਾਈ ਇਹਨਾਂ ਨੇ ਡਿਊਟੀ ਇਹਨਾਂ ਦੀ ਬਹੁਤ ਹੀ ਵਧੀਆ ਹਲੇ ਦਰਜੇ ਦੀ ਡਿਸਪਲਿਨ ਉਹਨਾਂ ਦਾ ਬਹੁਤ ਹੀ ਵਧੀਆ ਬਹੁਤ ਹੀ ਹਲੇ ਦਰਜੇ ਦੀ ਸਫਲਨ ਔਰ ਇਹਨਾਂ ਦਾ ਸਰੀਰ ਵੀ ਸਰੀਰਕ ਪੱਖੋਂ ਵੀ ਬੜੇ ਤਗੜੇ ਔਰ ਕੰਮ ਦੀ ਕੋਈ ਪ੍ਰਵਾਹ ਨਹੀਂ ਰਾਤ ਡਿਊਟੀ ਵੰਡ ਦੋ ਦਿਨੇ ਵੰਡ ਦੋ ਬਹੁਤ ਹੀ ਇਮਾਨਦਾਰ ਦੱਸਿਆ ਜੇ ਇਹਨਾਂ ਦੀ ਜਿਹੜੀ ਰਿਟਾਇਰਮੈਂਟ ਵੀ ਲੱਗੀ ਇਹਨਾਂ ਨੇ ਵੀਆਰਐਸ ਲੀਆ ਥਰ ਰਿਟਾਇਰਮੈਂਟ ਤੇ ਇਹਨਾਂ ਦੀ 30 ਨਵੰਬਰ 2025 ਨੂੰ ਰਿਟਾਇਰਮੈਂਟ ਇਹਨਾਂ ਨੂੰ ਰਾਤ ਨੂੰ 12 ਵਜੇ ਆਊਟ ਹੋਣਾ ਸੀਗਾ ਨਫਰੀ ਚੋਂ ਘਟ ਹੋਣਾ ਸੀ ਤੇ ਪਹਿਲਾਂ ਹੀ ਖਾਸਾ ਸਾਡੇ ਨਾਲ ਦੋ ਜਿਹਨਾਂ ਲੰਬਾ ਸਮਾਂ ਡਿਊਟੀ ਨਿਭਾਈ ਹੈ ਇਹਨਾਂ ਦੀ ਕਿਵੇਂ ਦਾ ਸੁਭਾਅ ਸੀ ਤੁਸੀਂ ਜਿਹਨਾਂ ਨਾਲ ਇਹਨਾਂ ਦਾ ਸੁਭਾਅ ਬਹੁਤ ਹੀ ਅੱਛਾ ਸੀਗਾ ਮੇਰੇ ਨਾਲ ਪਹਿਲਾਂ 4 ਸਾਲ ਇਹਨਾਂ ਨੇ ਜਲੰਧਰ ਵੀ ਡਿਊਟੀ ਨਿਭਾਈ ਹੈ ਤੇ ਹੁਣ 2025 ਚ 1 ਸਤੰਬਰ ਤੋਂ ਫਿਰ ਮੇਰੇ ਨਾਲ ਮੇਰੀ ਕੰਪਨੀ ਚ ਡਿਊਟੀ ਨਿਭਾ ਰਹੇ ਸੀ ਸੁਭਾ ਸਰ ਜੋ ਸਰਕਾਰ ਵੱਲੋਂ ਕੀ ਸਹਾਇਤਾ ਰਾਸ਼ੀ ਜੋ ਪਰਿਵਾਰ ਨੂੰ ਤੁਹਾਡੇ ਵੱਲ ਸਟੱਜਾਰੀ ਸਰਕਾਰ ਵੱਲੋਂ ਹਰ ਸਹੂਲਤ ਇਹਨਾਂ ਨੂੰ ਦਿੱਤੀ ਜਾਏਗੀ ਜੋ ਮਤਲਬ ਨਿਯਮਾਂ ਦੇ ਅਨੁਸਾਰ ਲਾਗੂ ਹੈ ਹਾਂਜੀ ਗੁਰਪ੍ਰੀਤ ਸਿੰਘ ਜੀ ਤੁਹਾਡੀ ਕਿ ਲੱਗਦੀ ਮੇਰਾ ਵੀਰ ਜੀ ਵੱਡਾ ਪਿਓ ਅਗਰ ਤਾਂ ਭਰਾ ਹੀ ਠੀਕ ਹੈ ਜੀ ਸਾਰੀ ਉਮਰ ਮਿਹਨਤੀ ਕਰਦਾ ਰਿਹਾ ਜੀ 33 35 ਸਾਲ ਨੌਕਰੀ ਕਰਦੇ ਨੇ ਉਹ ਗਏ ਮੈਂ ਤਾਂ ਨਿਕਾ ਜਾਂ ਮੈਨੂੰ ਪਤਾ ਅੰਗੂ ਪਾਲਿਆ ਮੇਰੇ ਭਰਾ ਨੇ ਅਗਲੇ ਮਹੀਨੇ ਦਸੰਬਰ ਚ ਪੈਨਸ਼ਨ ਆਉਣ ਵਾਲਾ ਹੈ ਮੈਂ ਤਾਂ ਵੀਰ ਰਹਿੰਦਾ ਹੀ ਨਹੀਂ ਇੱਥੇ ਮੈਂ ਤਾਂ ਬਾਹਰ ਰਹਿਣਾ ਕੈਨੇਡਾ ਤੇ ਸਾਰੀ ਜ਼ਿੰਮੇਵਾਰੀ ਮੇਰੇ ਭੈਣਾ ਭਰਾਵਾਂ ਦੀ ਸਾਰਾ ਕੁਝ ਸੰਭੀ ਰਿਹਾ ਪੁੱਤਾਂ ਨੂੰ ਮੈਨੂੰ ਪਾਲਦਾਰ ਪਾਲ ਲਿਆ ਉਹ ਵੀ ਸਾਡਾ ਬਿਮਾਰ ਰਹਿੰਦਾ ਸੀ ਪਿਓ ਦੀ ਵੀ ਪਿਛਲੇ ਸਾਲ ਮਾਂ ਚਲ ਗਈ ਤੇਰਾ ਵੀ ਰੱਬ ਦਾ ਰੂਪ ਹੀ ਮੈਂ ਕੀ ਕਰ ਸਕਦਾ ਮੈਨੂੰ ਕੋਈ ਸ਼ਕਤ ਨਹੀਂ ਕਿਵੇਂ ਦੱਸਦਾ ਇੱਥੇ ਮੈਨੂੰ ਸਾਰੀ ਉਮਰ ਸਿੱਖਿਆ ਦਿੰਦਾ ਰਿਹਾ ਜੀ ਮੇਰਾ ਸਰੀਰ ਭਾਰਾ ਮੈਨੂੰ ਇਹਨੇ ਕਹਿਣਾ ਨਾ ਆਪਣੇ ਸਰੀਰ ਨਾਲ ਧਿਆਨ ਦਿਆ ਕਰ ਸੈਰ ਕਰਿਆ ਕਰ ਖਾਇਆ ਵੀ ਆ ਮਾੜਾ ਨਾ ਖਾਇਆ ਵੀ ਕਰ ਤੂੰ ਤਾਂ ਸਵੇਰੇ ਵੀ ਘੰਟਾ ਸੈਰ ਕਰਨੀ ਸ਼ਾਮੀ ਵੀ ਸੈਰ ਕਰਨੀ ਤੁਮਰੀ ਤਾਂ ਚੇਤਾ ਹੀ ਨਹੀਂ ਪੀੜੀ ਕਰਕੇ ਆਇਆ ਜੀ ਸਾਨੂੰ ਤੇ ਹੋਈ ਦੱਸਿਆ ਪਹੁੰਚ ਲੋ ਜੋ ਪਤਾ ਲੱਗਾ ਤੇ ਆਣ ਕੇ ਚੱਕਰ ਆਇਆ ਡਿੱਗ ਪਿਆ ਨਾਲ ਹੀ ਅਟੈਕ ਹੋ ਗਿਆ ਆਖਰੀ ਵਾਰ ਦੋ ਬੱਚੇ ਜੀ ਬੱਚੇ ਕਦੇ ਇੱਕ ਬੱਚੀ ਹੈ ਜੋ ਵਿਆਹ ਵਾਲੀ ਹੈ ਉਹਦਾ ਵੀ ਨਿਸ਼ਾਨ ਤੰਡਾ ਜਿਹੜੇ 1.5-2 ਸਾਲ ਹੋਏ ਵਿਆਹ ਹੋਏ ਨੂੰ ਮੇਰੇ ਕੋਲ ਬਾਹਰ ਹੀ ਕੈਨੇਡਾ ਆਖਰੀ ਆਖਰੀ ਵਾਰ ਗੱਲ ਕਦੋਂ ਹੋਈ ਭਾਈ ਤੁਹਾਡੀ ਇਹਨਾਂ ਦੇ ਭਜਣਾ ਇੱਕ ਹਫਤਾ ਹੋ ਗਿਆ ਜੀ ਮੈਨੂੰ ਗੱਲ ਹੋਈ ਉਹ ਤਾਂ ਡੈਡੀ ਸਾਡਾ ਪਿਛਲੇ ਮਹੀਨੇ ਗਿਆ ਉੱਥੇ ਤੇ ਉੱਤੇ ਠੰਡੇ ਬੜੀ ਗੱਲ ਕਰ ਕੋਈ ਸਹਿਰ ਸੂਰ ਨਹੀਂ ਹੁੰਦੀ ਤੇ ਡੈਡੀ ਨਾਲ ਇਹਦੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਡੈਡੀ ਦਾ ਇੱਥੇ ਜੀ ਨਹੀਂ ਲੱਗਦਾ ਮੈਂ 1 ਦਸੰਬਰ ਨੂੰ ਪੈਨਸ਼ਨ ਆ ਜਾਣਾ ਤੇ ਡੈਡੀ ਨੂੰ ਇੱਥੇ ਭੇਜ ਦੇ ਫਿਰ ਉਹਨਾਂ ਦੇ بیٹے ਦੀ 5 ਤਰੀਕ ਦੀ ਜਨਵਰੀ ਦੀ ਵਾਪਸ ਇੱਥੇ ਆਉਣਾ ਸੀ 2-3 ਮਹੀਨੇ ਛੁੱਟੀ ਕੱਢਣ ਵੀ ਡੈਡੀ ਨੇ ਪੈਨਸ਼ਨ ਆਣਾ 2 ਮਹੀਨੇ ਤੇਰੇ ਨਾਲ ਰਵਾਂਗੇ ਨਾਲ ਸਾਡੇ ਡੈਡੀ ਨੇ ਮਤਲਬ ਮੇਰੇ ਭਰਾ ਦੇ ਪਿਓ ਨੇ ਵੀ ਆਉਣਾ ਸੀ ਮੇਰੀ ਪੈਨਸ਼ਨ ਆਉਣੀ ਕੋਈ ਨਹੀਂ ਪਤਾ ਨਹੀਂ ਉਹ ਤੇ ਆ ਗਏ ਆਪ ਵੀ ਤੇ ਆਇਆ ਹੀ